ਬੋਸਤੋ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਦਰਖਤ ਕਿਕਰ ਦੇਖੋ ਇੱਕ ਇਸ ਦਰਖਤ ਦੀਆਂ ਕਿੰਨੀਆਂ ਖੂਬੀਆਂ ਨੇ ਫਸਟ ਆਫ ਆਲ ਇਹ ਦੇਖਣ ਨੂੰ ਬਹੁਤ ਸੋਹਣਾ ਉੱਚਾ ਲੰਬਾਈ ਦੀਆਂ ਜਿਹੜੇ ਟਾਣੇ ਇਹਦੀਆਂ ਸ਼ਾਖਾਂ માં ਬਹੁਤ ਹੀ ਖੂਬਸੂਰਤ ਹੁੰਦੀਆਂ ਬੜੀਆਂ ਸਟਰੋਂਗ ਹੁੰਦੀਆਂ ਤੇ ਇਹ ਜਿਹੜਾ ਦਰਖਤ ਹੈ ਇਸ ਦੇ ਹਰੇ ਰੰਗ ਦੇ ਬਹੁਤ ਹੀ ਖੂਬਸੂਰਤ ਜਿਦਾ ਚੌਲਾਂ ਦੇ ਦਾਣੇ ਤੋਂ ਥੋੜੇ ਜਿਹਾ ਛੋਟੇ ਕਹਿ ਸਕਦਾ ਮੈਂ ਪੱਤੇ ਹੁੰਦੇ ਮਗਰ ਉਹ ਚੁੰਡ ਇਸ ਤਰ੍ਹਾਂ ਹੁੰਦੇ ਆ ਅੱਗੇ ਤੋਂ ਅੱਗੇ ਉਹ ਉਹਨਾਂ ਦਾ ਇੱਕ ਬਹੁਤ ਵੱਡਾ ਪੱਤਾ ਲੱਗਦਾ ਆ ਇਹਨੂੰ ਬੱਕਰੀ ਜਿਹੜੀ ਐ ਇਹਦੀ ਤਰ੍ਹਾਂ ਬੜੀ ਅਟ੍ਰੈਕਟ ਹੁੰਦੀ ਖਾਸ ਕਰਕੇ ਬਿਕੋਜ਼ ਇਹਦੀਆਂ ਹਰੀਆਂ ਟਾਹਣੀਆਂ ਤੇ ਇਸ ਦੇ ਜਿਹੜੀਆਂ ਨਾ ਹਲਕੀਆਂ-ਹਲਕੀਆਂ ਉਗਦੀਆਂ ਜਦੋਂ ਸੂਲਾ ਹੈ ਇਹਦੀਆਂ ਤੇ ਉਹ ਕੰਡੇ ਜਿਹੜੇ ਦੇ ਉਹਨਾਂ ਦੇ ਸਣੇ ਅਸੀਂ ਉਹਨਾਂ ਨੂੰ ਬੱਕਰੀਆਂ ਨੂੰ ਖਾਂਦੇ ਹੋਏ ਦੇਖਿਆ ਤੇ ਇਹਦੇ ਜਿਹੜੇ ਪੀਲੇ ਰੰਗ ਦੇ ਫੁੱਲ ਤੇ ਬੜੇ ਗੋਲ ਹੁੰਦੇ ਆ ਜਿੱਦਾਂਕ ਮਤਲਬ ਅੰਗੂਰ ਦਾ ਵੱਡਾ ਅੰਗੂਰ ਦਾ ਦਾਣਾ ਹੈਗਾ ਉਹਦੇ ਕ ਮਗਰ ਚਾਰੋਂ ਤਰਫ ਨੂੰ ਉਹ ਫੈਲੇ ਹੁੰਦੇ ਆ ਤੇ ਇਹ ਜਿਹੜਾ ਫਲ ਲੱਗਦਾ ਆ ਉਹ ਫਲੀਆਂ ਦੇ ਰੂਪ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਤੁੱਕੇ ਕਹਿੰਦੇ ਆ ਤੇ ਉਹ ਬੜੇ ਲੰਬੇ ਹੁੰਦੇ ਆ ਤੇ ਉਹ ਤੁੱਕੇ ਜਦੋਂ ਹਰੇ ਹੁੰਦੇ ਆ ਉਹਨਾਂ ਦੇ ਨਾਲ ਉਹਨਾਂ ਨੂੰ ਤੋੜ ਕੇ ਅਸੀਂ ਆਪਣੇ ਗੂੰਦ ਦੇ ਲਈ ਕਿਤੇ ਕੋਈ ਕਾਗਜ਼ ਨੂੰ ਜੋੜਨ ਦੇ ਲਈ ਵੀ ਵਰਤਦੇ ਰਹੇ ਆ ਤੇ ਫਿਰ ਇਹ ਤੁੱਕੇ ਜਿਹੜੇ ਹੈਗੇ ਬੱਕਲੀਆਂ ਬਹੁਤ ਪਸੰਦ ਕਰਦੀਆਂ ਇਹਨਾਂ ਨੂੰ ਬਹੁਤ ਇਹਨਾਂ ਦਰਖਤਾਂ ਤੇ ਚੜ ਜਾਂਦੀਆਂ ਖਾਸ ਕਰਕੇ ਤੁੱਕਿਆਂ ਨੂੰ ਬੜਾ ਉਹ ਗਾਣੀ ਆਨੰਦ ਨਾਲ ਖਾਂਦੀਆਂ ਜਦੋਂ ਇਹ ਸੌਕ ਜਾਂਦੇ ਬਹੁਤ ਛਣਕਦੇ ਆ ਤੇ ਇਹ ਜਿਹੜੇ ਅੰਗੂਰਾਂ ਦੇ ਬੀਜ ਬਾਜ ਦੀ ਅੱਖ ਵਰਗੇ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ ਮਤਲਬ ਓਵਲ ਰਾਉਂਡ ਸ਼ੇਪ ਹੁੰਦੇ ਆ ਤੇ ਉਹਦੇ ਵਿੱਚ ਉਹਨਾਂ ਇੱਕ ਦੋ ਅਲੱਗ ਤਰ੍ਹਾਂ ਦੀਆਂ ਧਾਰੀਆਂ ਵੀ ਹੁੰਦੀਆਂ ਤੇ ਬੜੇ ਚਮਕੀਲੇ ਵੀ ਹੁੰਦੇ ਆ ਤੇ ਕਿਕਰ ਦੇ ਜਿਹੜੇ ਸੱਕ ਹੈਗੇ ਆ ਉਹ ਵੀ ਔਰਤਾਂ ਦਾਰਤਨ ਦੇ ਲਈ ਯੂਜ਼ ਕਰਦੀਆਂ ਤੇ ਉਹ ਵਿਕਦੇ ਆ ਸਪੈਸ਼ਲੀ ਜਦੋਂ ਕਿਕਰਾਂ ਵੱਢਦੇ ਆ ਉਹ ਸੱਕ ਉਤਾਰ ਕੇ ਅਲੱਗ ਜਿਹੜੇ ਆ ਉਹ ਰੰਗ ਦੇ ਲਈ ਵੇਚੇ ਜਾਂਦੇ ਆ ਤੇ ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਆ ਇਹਦਾ ਜਿਹੜਾ ਗੂਂਦ ਅਗਰ ਕਿਤੇ ਵੀ ਕੱਟ ਲੱਗ ਜਾਵੇ ਕਿਕਰ ਨੂੰ ਉਹ ਜਿਹੜਾ 골ਡਨ ਰੰਗ ਰੰਗ ਦਾ ਇਹਦਾ ਗੂਂਦ ਇਹਦੇ ਵਿੱਚੋਂ ਨਿਕਲਦਾ ਉਹ ਵੀ ਇੰਨਾ ਬਿਊਟੀਫੁਲ ਹੁੰਦਾ ਅਸੀਂ ਉਹਨੂੰ ਸਿਆਹੀ ਦੀਆਂ ਛੋਟ-ਛੋਟੀਆਂ ਦਬਾਤਾਂ ਹੁੰਦੀਆਂ ਸੀ ਫੱਟੀ ਤੇ ਲਿਖਣ ਦੇ ਲਈ ਉਹਦੇ ਵਿੱਚ ਮਿਕਸ ਕਰ ਲੈਂਦੇ ਸੀ ਜਦੋਂ ਉਹ ਫੱਟੀ ਲਿਖਦੇ ਸੀ ਉਹ ਬਹੁਤ ਜ਼ਿਆਦਾ ਕਾਲੇ ਰੰਗ ਦੇ ਉੱਪਰ ਉਹ ਸ਼ਾਈਨ ਕਰਦਾ ਹੁੰਦਾ ਸੀ ਤੇ ਇਹ ਇੱਕ ਛੋਟਾ ਜਿਹਾ درخت ਇਹਦੀਆਂ ਦੇਖੋ ਕਿੰਨੇ ਇਹਦੇ ਵਿੱਚ ਗੋਣਾਂ ਹੈ ਇਸ ਕਰਕੇ ਇਹ ਦਰਖਤ ਜਿਹੜੇ ਆ ਇਦਾਂ ਦੇ ਲਾਣੇ ਚਾਹੀਦੇ ਆ ਜਿੰਨੇ ਵੀ ਜਿਹੜੇ ਸਦਨ ਲਾ ਸਕਦੇ ਹੋ ਜਿੱਥੇ ਵੀ ਕਿਤੇ ਵੀ ਕੋਈ ਵੀ ਦਰਖਤ ਲਾ ਸਕਦੇ ਹੋ ਉਹ ਜ਼ਰੂਰ ਲਾਓ ਛੋਟੇ-ਛੋਟੇ ਫਲਾਂ ਦੇ ਦਰਖਤ ਵੀ ਜ਼ਰੂਰ ਲਾਣੇ ਚਾਹੀਦੇ ਆ ਬਿਕੋਜ਼ ਬਹੁਤ ਸਾਰੇ ਪੰਛੀ ਜਿਹੜੇ ਆ ਉਹਨਾਂ ਦੇ ਉੱਤੇ ਆਉਂਦੇ ਆ ਤੇ ਉਹ ਬਹੁਤ ਹੀ ਖੂਬਸੂਰਤ ਹੁੰਦੇ ਉਹਨਾਂ ਨੂੰ ਦੇਖਣ ਦਾ ਵੀ ਆਪਣਾ ਇੱਕ ਨਜ਼ਾਰਾ ਹੁੰਦਾ ਹੈ ਧੰਨਵਾਦ